ਸਾਡੇ ਟੂਲਾਂ ਬਾਰੇ ਤੁਸੀਂ ਦੇਖ ਸਕਦੇ ਜੇ, ਸਾਡੇ ਟੂਲ ਜਿਹੜੇ ਇੱਥੇ ਲਗਾਏ ਗਏ ਨੇ ਸਿਰਫ ਇਸ ਲਈ ਕਿ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ। ਜਿਵੇਂ ਕਿ ਆਪਾਂ ਦੇਖਦੇ ਹਾਂ ਰੋਡ ਐਕਸੀਡੈਂਟ ਹੁੰਦਾ ਵਾ, ਜਿਹੜੇ ਬੰਦੇ ਗੱਡੀਆਂ ਦੇ ਵਿੱਚ ਸਟੱਕ ਹੋ ਜਾਂਦੇ, ਉਹ ਕੱਢੇ ਨਹੀਂ ਜਾਂਦੇ। ਆਪਣੇ ਲੋਕ ਵੱਧ ਤੋਂ ਵੱਧ ਟਰੈਕਟਰਾਂ ਨਾਲ ਜਾਂ ਸੰਗਲਾਂ ਨਾਲ ਵਧੀਆ ਐਫਰਟ ਕਰਦੇ ਆ ਵਿਚਾਰੇ, ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਕੀ ਹੁੰਦਾ ਉਹਦੇ ਨਾਲ ਬੰਦਾ ਹੋਰ ਇੰਜਰਿੰਗ ਹੋ ਜਾਂਦਾ। ਉਹਨਾਂ ਦੇ ਬ੍ਰਦਰ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ, ਜਦ ਕਿ ਉਹ ਘੰਟਾ ਡੇਢ ਘੰਟਾ ਉਹਨਾਂ ਦੇ ਕੋਲ ਬੈਠੇ ਰਹੇ, ਕੋਈ ਪ੍ਰਬੰਧ ਜਾਂ ਕੋਈ ਉਪਰਾਲਾ ਨਹੀਂ ਸੀਗਾ ਉਹਨੂੰ ਗੱਡੀ ਦੇ ਵਿੱਚੋਂ ਕੱਢਣ ਲਈ, ਤੇ ਉਹ ਉਹਨਾਂ ਦੀ ਅੱਖਾਂ ਦੇ ਸਾਹਮਣੇ ਦਮ ਤੋੜ ਗਏ। ਸੋ ਉਹ ਇਸ ਚੀਜ਼ ਤੋਂ ਕਾਫੀ ਪ੍ਰਭਾਵਿਤ ਹੋਏ, ਉਹਨਾਂ ਦੇ ਮਨ ਨੂੰ ਠੇਸ ਲੱਗੀ। ਸਾਡੀ ਟੀਮ ਦੇ ਵਿੱਚ ਟੋਟਲ 10 ਮੈਂਬਰ ਨੇ ਤੇ 10 ਦੇ 10 ਹੀ 24 ਆਵਰਸ ਜਿਹੜੇ ਆ ਰੈਡੀ ਰਹਿੰਦੇ ਆ। ਕਿਤੇ ਵੀ ਕੋਈ ਐਦਾਂ ਦੀ ਕਾਲ ਜਾਂ ਦੁਰਘਟਨਾ ਕਿਤੇ ਹੋ ਜਾਂਦੀ ਆ ਤੇ ਸਾਡੀ ਟੀਮ ਜਿਹੜੀ ਆ ਬਿਲਕੁਲ ਪ੍ਰੋਪਰ ਰੈਡੀ ਹੁੰਦੀ ਹੈ।
Life line emergency rescue service ਜਿਹੜੀ ਆ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਖੁੱਲੀ ਆ, ਤਾਂ ਵੀਰ ਅਮਰੀਕਾ ਤੋਂ ਜਿਹੜੀਆਂ ਲਿਆ ਕੇ ਕਟਰ ਜਾਂ ਕਈ ਤਰ੍ਹਾਂ ਦੇ ਜਿਹੜੇ ਲਿਆ ਕੇ ਲੋਕ ਕੀਮਤੀ ਜਾਨਾਂ ਜਿਹੜੀਆਂ ਲੋਕਾਂ ਦੀਆਂ ਬਚਾ ਰਹੇ ਨੇ, ਜਿਹੜੇ ਸੜਕੀ ਹਾਦਸਿਆਂ ਵਿੱਚ ਕੀਮਤੀ ਜਾਨਾਂ ਜਾ ਰਹੀਆਂ ਨੇ, ਕਿਉਂਕਿ ਐਂਬੂਲੈਂਸਾਂ ਤਾਂ ਬਹੁਤ ਨੇ ਤਰਨਤਾਰਨ ਜ਼ਿਲ੍ਹੇ ਦੇ, ਪਰ ਵੀ ਇਹ ਵੀਰਾਂ ਨੇ ਵੱਖਰਾ ਹੀ ਉਪਰਾਲਾ ਕੀਤਾ ਹੈ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ ਟੀਮ ਦੀ। ਦਿਨੋਂ ਦਿਨ ਵੱਧ ਰਹੇ ਸੜਕ ਹਾਦਸਿਆਂ ਕਾਰਨ ਕੀਮਤੀ ਜਾਨਾਂ ਨੂੰ ਸੁਰੱਖਿਅਤ ਲਾਈਫ ਰੈਸਕਿਊ ਸਰਵਿਸ ਸੇਵਾ ਲਾਹੇਵੰਦ ਹੈ। ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਹ ਪਹਿਲਾ ਉਪਰਾਲਾ ਹੈ ਵੀਰਾਂ ਦਾ। ਸਾਡੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਇਹ ਮਨ 'ਚ ਸੁਝਾਅ ਆਇਆ ਤੇ ਕਿਵੇਂ ਲੋਕਾਂ ਦੀ ਸੇਵਾ ਵੱਲ ਧਿਆਨ ਹੋਇਆ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਵੀਰ ਜੀ ਤੁਹਾਡਾ।
Thank you ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੇਖ ਸਕਦੇ ਜੇ ਲਾਈਫਲਾਈਨ ਰੈਸਕਿਊ ਦੀ ਟੀਮ ਜਿਹੜੀ ਆ ਮੇਲੇ ਦੇ ਵਿੱਚ ਹਾਜ਼ਰ ਆ। ਆਪ ਸਭ ਜੀ ਨੂੰ ਗੁਰੂ ਅਮਰਦਾਸ ਜੀ ਦੇ ਜਿਹੜਾ ਇਹ ਪੁਰਬ ਮਨਾਇਆ ਜਾ ਰਿਹਾ ਹੈ, ਆਪ ਸਭ ਜੀ ਨੂੰ ਜੀ ਆਇਆਂ ਨੂੰ ਆਖਦੇ ਆ। ਸਾਡੇ ਟੂਲਾਂ ਬਾਰੇ ਤੁਸੀਂ ਦੇਖ ਸਕਦੇ ਜੇ, ਸਾਡੇ ਟੂਲ ਜਿਹੜੇ ਇੱਥੇ ਲਗਾਏ ਗਏ ਨੇ ਸਿਰਫ ਇਸ ਲਈ ਕਿ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਸੰਸਥਾ ਵਾ, ਜਿਹੜੀ ਇਹ ਲਾਈਫਲਾਈਨ ਰੈਸਕਿਊ ਦੀ ਟੀਮ ਆ, ਉਹ ਆ ਚੁੱਕੀ ਆ। ਜਿਵੇਂ ਕਿ ਆਪਾਂ ਦੇਖਦੇ ਹਾਂ ਰੋਡ ਐਕਸੀਡੈਂਟ ਹੁੰਦਾ ਵਾ, ਜਿਹੜੇ ਬੰਦੇ ਗੱਡੀਆਂ ਦੇ ਵਿੱਚ ਸਟੱਕ ਹੋ ਜਾਂਦੇ, ਉਹ ਕੱਢੇ ਨਹੀਂ ਜਾਂਦੇ। ਆਪਣੇ ਲੋਕ ਵੱਧ ਤੋਂ ਵੱਧ ਟਰੈਕਟਰਾਂ ਨਾਲ ਜਾਂ ਸੰਗਲਾਂ ਨਾਲ ਵਧੀਆ ਐਫਰਟ ਕਰਦੇ ਆ ਵਿਚਾਰੇ, ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਕੀ ਹੁੰਦਾ ਉਹਦੇ ਨਾਲ ਬੰਦਾ ਹੋਰ ਇੰਜਰਿੰਗ ਹੋ ਜਾਂਦਾ, ਜਿਹੜੇ ਉਹਦੇ ਜੀਣ ਦੇ ਚਾਂਸਸ ਆ ਹੋਰ ਘੱਟ ਜਾਂਦੇ ਆ। ਸੋ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਵੀਰ ਅਮਨਦੀਪ ਸਿੰਘ ਢਿੱਲੋਂ ਨੇ ਅਮਰੀਕਾ ਤੋਂ ਇਹ ਟੂਲ ਭੇਜੇ ਨੇ, ਜਿਹੜੇ ਕਿ ਹਾਈਡ੍ਰੋਲਿਕ ਨੇ। ਹਾਈਡ੍ਰੋਲਿਕ ਜਨਰੇਟਰਾਂ ਦੇ ਉੱਪਰ ਚੱਲ ਕੇ ਆਪਣਾ ਵਰਕ ਕਰਕੇ 8 ਤੋਂ 10 ਮਿੰਟ ਦੇ ਵਿੱਚ ਵਿੱਚ ਜਿਹੜਾ ਬੰਦੇ ਨੂੰ ਗੱਡੀ ਚੋਂ ਕੱਢ ਲੈਂਦੇ ਨੇ।
ਵੀਰ ਜੀ, ਇਹ ਸਾਨੂੰ ਕੱਲਾ ਕੱਲਾ ਦੱਸਿਓ ਕਿ ਕਿਹੜੀ ਕਿਹੜੀ ਚੀਜ਼ ਇਹਨੂੰ ਕੀ ਕਹਿੰਦੇ ਨੇ ਤੇ ਕਿਵੇਂ ਵਰਤੋਂ ਇਹਦੀ ਹੁੰਦੀ ਆ।
ਜ਼ਰੂਰ ਜੀ, ਇਹ ਜਿਹੜਾ ਤੁਸੀਂ ਪਹਿਲਾ ਕਟਰ ਦੇਖ ਸਕਦੇ ਜੇ, ਇਹਦਾ ਨਾਮ ਹੈ ਕਟਰ।
ਇਹਨੇ ਜਿਵੇਂ ਗੱਡੀ ਦਾ ਕੋਈ ਐਂਗਲ ਹੈ ਜਾਂ ਕਿਸੇ ਤਰ੍ਹਾਂ ਦਾ ਲੋਹਾ, ਨੂੰ ਕੱਟ ਕਰਨਾ ਆਪਣੀ ਪਾਵਰ ਦੇ ਨਾਲ। ਦੂਸਰੇ ਨੰਬਰ ਤੇ ਤੁਸੀਂ ਦੇਖ ਸਕਦੇ ਸਪੈਡਰ, ਇਵੇਂ ਜਿਵੇਂ ਕੋਈ ਬਾਰੀ ਲੌਕ ਹੋ ਗਈ, ਆਪਾਂ ਦੇਖਦੇ ਹਾਂ ਖੁੱਲਦੀ ਨਹੀਂ, ਜਾਂ ਕੋਈ ਲੋਹਾ ਜਿਹੜਾ ਵਾ ਉਹ ਜ਼ਿਆਦਾ ਨਾਲ ਪ੍ਰੈਸ ਹੋ ਚੁੱਕਿਆ, ਖੁੱਲਦਾ ਨਹੀਂ ਆ। ਉੱਥੇ ਤੁਸੀਂ ਇਹਦਾ ਮੂੰਹ ਦੇਖ ਸਕਦੇ ਜੇ, ਇਹਦਾ ਮੂੰਹ ਛੋਟੀ ਤੋਂ ਛੋਟੀ ਜਗ੍ਹਾ ਦੇ ਵਿੱਚ ਵੜ ਕੇ ਤੇ ਉਹਨੂੰ ਜਿਹੜਾ ਆਸਾਨੀ ਦੇ ਨਾਲ ਖੋਲ੍ਹ ਸਕਦਾ। ਤੀਸਰੇ ਨੰਬਰ ਤੇ ਆ ਸਾਡੇ ਕੋਲ ਪਿਆ ਰੈਮਸ। ਇਹਦਾ ਕੀ ਵਰਕ ਹੈ ਕਿ ਜਿਵੇਂ ਕੋਈ ਉੱਪਰੋਂ ਬਾਰੀ ਪ੍ਰੈਸ ਜਾਂ ਕੋਈ ਇੰਜਣ ਕਿਸੇ ਵੇਲੇ ਦੇਖਦੇ ਬੰਦੇ ਦੇ ਉੱਪਰ ਆ ਜਾਂਦਾ, ਸਟੀਅਰਿੰਗ ਨਾਲ ਫਸ ਜਾਂਦਾ, ਇਹਨੇ ਆਪਣੀ ਪਾਵਰ ਦੇ ਨਾਲ ਜਿਹੜਾ ਵਾ ਇਹਦੇ ਵਿੱਚੋਂ ਬੂਮ ਜਿਹੜਾ ਨਿਕਲਦਾ ਬਾਹਰ, ਉਹਨੇ ਉਸ ਜਿਹੜੀ ਚੀਜ਼ ਉੱਪਰ ਪਈ ਆ ਉਹਨੂੰ ਸਲਾਈਡ ਕਰਕੇ ਅੱਗੇ ਲੈ ਜਾਣਾ ਹੁੰਦਾ। ਸੋ ਅਸੀਂ ਜਿਹੜੀ ਆ ਰੈਸਕਿਊ ਕੰਪਲੀਟ ਕਰਕੇ ਤੇ ਬੰਦੇ ਨੂੰ ਜਿਹੜਾ ਗੱਡੀ ਚੋਂ ਬਾਹਰ ਕੱਢਿਆ ਜਾ ਸਕੇ।
ਆਪਣਾ ਮੇਨ ਦਫ਼ਤਰ ਕਿੱਥੇ ਆ ਤੇ ਕਿਵੇਂ ਜਿਹੜਾ ਇਹ ਸੁਝਾਅ ਆਇਆ? ਕਿਉਂਕਿ ਮਨ ਦੇ ਵਿੱਚ ਕਿਸੇ ਵੇਲੇ ਕੋਈ ਹਾਦਸਾ ਜਾਂ ਪਰਿਵਾਰ ਨਾਲ ਵਾਪਰ ਜਾਂਦਾ ਹੈ ਜਾਂ ਕੋਈ ਮਨ ਦੇ ਵਿੱਚ ਸੇਵਾ ਦੀ ਭਾਵਨਾ ਹੁੰਦੀ ਆ ਕਿ ਕਿਵੇਂ ਇਸ ਬੰਨੇ ਜਿਹੜਾ ਆ ਗਏ ਲਾਈਫ ਲਾਈਨ ਸਰਵਿਸ ਰੈਸਕਿਊ ਵਾਲੇ?
ਇਹ ਜੀ ਤੁਸੀਂ ਬਿਲਕੁਲ ਗੱਲ ਸਹੀ ਕੀਤੀ ਆ। ਜਦੋਂ ਕੋਈ ਆਪਣੇ ਮਨ ਨੂੰ ਠੇਸ ਲੱਗਦੀ ਹੈ ਤੇ ਬੰਦਾ ਉਦੋਂ ਕੋਈ ਕਦਮ ਚੁੱਕਦਾ, ਕੋਈ ਵੱਡਾ ਕਦਮ ਬੰਦਾ ਉਦੋਂ ਚੁੱਕ ਲੈਂਦਾ। ਇਹ ਜਿਹੜੇ ਆਪਣੇ ਵੀਰ, ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਅਮਨਦੀਪ ਸਿੰਘ ਢਿੱਲੋਂ ਫਰੋਮ USA, ਉਹਨਾਂ ਦੇ ਬ੍ਰਦਰ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ, ਜਿਹਦੇ ਕਿ ਉਹ ਘੰਟਾ ਡੇਢ ਘੰਟਾ ਉਹਨਾਂ ਦੇ ਕੋਲ ਬੈਠੇ ਰਹੇ, ਕੋਈ ਪ੍ਰਬੰਧ ਜਾਂ ਕੋਈ ਉਪਰਾਲਾ ਨਹੀਂ ਸੀਗਾ ਉਹਨੂੰ ਗੱਡੀ ਦੇ ਵਿੱਚੋਂ ਕੱਢਣ ਲਈ, ਤੇ ਉਹ ਉਹਨਾਂ ਦੀ ਅੱਖਾਂ ਦੇ ਸਾਹਮਣੇ ਦਮ ਤੋੜ ਗਏ। ਸੋ ਉਹ ਇਸ ਚੀਜ਼ ਤੋਂ ਕਾਫੀ ਪ੍ਰਭਾਵਿਤ ਹੋਏ, ਉਹਨਾਂ ਦੇ ਮਨ ਨੂੰ ਠੇਸ ਲੱਗੀ ਤੇ ਉਹਨਾਂ ਸੋਚਿਆ ਕਿ ਮੈਂ ਜ਼ਰੂਰ ਇੰਡੀਆ ਦੇ ਵਿੱਚ ਇਹ ਚੀਜ਼ ਲੈ ਕੇ ਆਉਂਗਾ ਤਾਂ ਕਿ ਹੋਰ ਕਿਸੇ ਦੇ ਜਿਹੜੀ ਜਾਨ ਹੈ ਉਹ ਵਗੈਰਾ ਨਾ ਜਾਵੇ। ਹਾਂਜੀ।
ਤਾਂ ਇਹ ਕਿੱਥੇ ਕਿੱਥੇ ਦਫ਼ਤਰ ਨੇ ਪੰਜਾਬ ਦੇ ਵਿੱਚ ਤੇ ਕਿੰਨੀਆਂ ਗੱਡੀਆਂ ਨੇ ਜਿਹੜੀਆਂ ਸੇਵਾ ਦੇ ਰਹੀਆਂ ਨੇ?
ਇਹ ਪੰਜਾਬ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਪਣਾ ਹੈੱਡ ਆਫਿਸ ਆ ਤੇ ਤਰਨਤਾਰਨ ਤੋਂ ਆਪਣਾ 50 ਕਿਲੋਮੀਟਰ ਵਰਗ ਆ ਘੇਰਾ। ਤਰਨਤਾਰਨ ਦੇ ਘੇਰੇ ਘੇਰੇ ਸਾਨੂੰ 50 ਕਿਲੋਮੀਟਰ ਜਿੱਥੋਂ ਵੀ ਕਾਲ ਆਉਂਦੀ ਅਸੀਂ ਜ਼ਰੂਰ ਜਾਂਦੇ ਹਾਂ। ਤੇ ਇਹ ਗੱਡੀਆਂ 7 ਗੱਡੀਆਂ ਨੇ ਸਾਡੇ ਕੋਲ, ਤੇ ਜਿਵੇਂ ਜਿਵੇਂ ਸਾਡੀ ਟੀਮ ਵੱਧ ਰਹੀ ਆ, ਲੋਕ ਸਾਡੇ ਨਾਲ ਜੁੜ ਰਹੇ ਨੇ, ਉਵੇਂ ਉਵੇਂ ਸਾਡਾ ਜਿਹੜਾ ਵਾ ਇਹ NGO ਅਸੀਂ ਵੱਡਾ ਕਰਾਂਗੇ ਤੇ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਪੂਰੇ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ।
ਕਿਹੋ ਜਿਹਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ ਤੇ ਕਿਹੋ ਜਿਹਾ ਸਹਿਯੋਗ ਜਿਹੜਾ ਚਾਹੀਦਾ ਹੈ?
ਲੋਕਾਂ ਵੱਲੋਂ ਸਾਨੂੰ ਬਹੁਤ ਗੁੱਡ ਰਿਸਪੌਂਸ ਮਿਲ ਰਿਹਾ ਹੈ, ਕਾਫੀ ਐਪਰੀਸ਼ੀਏਟ ਸਾਨੂੰ ਕਰ ਰਹੇ ਨੇ ਤੇ ਅਸੀਂ ਚਾਹੁੰਦੇ ਵੀ ਇਹੀ ਹੈ ਕਿ ਸਾਡੇ ਨਾਲ ਲੋਕ ਜੁੜਨ, ਸਾਡੇ ਮੈਂਬਰ ਬਣਨ, ਸਾਡੇ NGO ਆਉਣ, ਵਿਜ਼ਿਟ ਕਰਨ, ਸਾਡੇ ਪ੍ਰੋਜੈਕਟ ਤੋਂ ਵੱਧ ਤੋਂ ਵੱਧ ਜਾਣੂ ਹੋਣ ਤੇ ਐਵੇਂ ਹੀ ਸਾਡਾ ਸਾਥ ਦਿੰਦੇ ਰਹਿਣ ਤੇ ਅਸੀਂ ਜਿਹੜਾ ਇਹ ਪ੍ਰੋਜੈਕਟ ਨੂੰ ਹੋਰ ਡਿਵੈਲਪ ਕਰਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਜੈਕਟ ਹੈ ਉਹ ਲਾ ਸਕੀਏ ਤਾਂ ਕਿ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਤਾਂ ਜਿਹੜੀਆਂ ਕੀਮਤੀ ਜਾਨਾਂ ਉਹ ਬਚ ਸਕਣ।
ਇਹ ਰੈਸਕਿਊ ਕੈਮਰੇ ਬਾਰੇ ਵੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਆ ਜਾਵੇ।
ਜ਼ਰੂਰ ਜੀ, ਤੁਸੀਂ ਦੇਖ ਸਕਦੇ ਜੇ ਤੁਹਾਡੀ ਸਕਰੀਨ ਦੇ ਰਾਹੀਂ ਜਿਹੜੇ ਸਾਡੇ ਰੈਸਕਿਊ ਕੈਮਰਾ ਨੇ, ਜਿਵੇਂ ਆਪਣੇ ਇੱਕ ਪਿੱਛੇ ਜਿਹੇ ਕੇਸ ਆਏ ਫਤਿਹਵੀਰ ਸਿੰਘ ਜਿਹੜੇ ਬੋਰਵੈਲ ਦੇ ਵਿੱਚ ਡਿੱਗੇ ਸੀ। ਸੋ ਸਾਡੇ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਐਫਰਟ ਕੀਤਾ, ਪਰ ਕੁਝ ਦੇਰੀ ਕਹਿ ਲਓ ਜਾਂ ਕਿਸੇ ਕਾਰਨਾਂ ਕਰਕੇ ਫਤਿਹਵੀਰ ਜਿਹੜੇ ਅੱਜ ਆਪਣੇ ਵਿੱਚ ਨਹੀਂ ਹੈਗੇ। ਸੋ ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਵੀਰ ਜੀ ਨੇ ਰੈਸਕਿਊ ਕੈਮਰੇ ਭੇਜੇ ਨੇ ਕਿ ਪਰਮਾਤਮਾ ਨਾ ਕਰੇ ਕਿਤੇ ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਦੁਰਘਟਨਾ ਹੁੰਦੀ ਆ ਤੇ ਸਾਡੇ ਕੋਲ ਜਿਹੜੇ ਆ ਰੈਸਕਿਊ ਕੈਮਰੇ ਅਵੇਲੇਬਲ ਹੋਣ। ਹਾਂਜੀ।
ਫਿਰ ਗੱਡੀਆਂ ਪਾਈਆਂ ਨੇ, ਗੱਡੀਆਂ ਖਰਾਬ ਵੀ ਹੋਣੀਆਂ ਨੇ, ਕਿਹੋ ਜਿਹਾ ਸੰਯੋਗ ਬਾਹਰੋਂ ਮਿਲਦਾ ਹੈ ਤੇ ਅਗਾੜੀ ਕੀ ਪ੍ਰਬੰਧ ਨੇ ਆਪਣੇ ਕਿ ਗੱਡੀਆਂ ਜਿਹੜੀਆਂ ਲਗਾਤਾਰ ਸੜਕ ਤੇ ਚੱਲਦੀਆਂ ਰਹਿਣ?
ਗੱਡੀਆਂ ਦਾ ਪ੍ਰਬੰਧ, ਸਾਡੀਆਂ ਗੱਡੀਆਂ ਦੀ ਫਿਟਨੈਸ ਜਿਹੜੀ ਆ 24 ਆਵਰਸ ਗੁੱਡ ਰਹਿੰਦੀ ਆ। ਕਿਤੇ ਕੋਈ ਛੋਟੀ ਮੋਟੀ ਗੱਡੀ ਨੂੰ ਢਿੱਲ ਮੱਠ ਹੁੰਦੀ ਆ ਤੇ ਅਸੀਂ ਇਮੀਡੀਏਟਲੀ ਉੱਤੇ ਫੋਕਸ ਕਰਦੇ ਹਾਂ ਤੇ ਗੱਡੀਆਂ ਜਿਹੜੀਆਂ ਪ੍ਰੋਪਰ ਰੈਡੀ ਕਰਕੇ ਰੋਡ ਤੇ ਰਹਿੰਦੀਆਂ ਨੇ। ਤੁਸੀਂ ਗੱਲ ਕੀਤੀ ਬਾਹਰੋਂ ਰਿਸਪੌਂਸ ਦੀ, ਤੇ ਉਹ ਓਨਲੀ ਵਨ ਪਰਸਨ ਅਮਨਦੀਪ ਸਿੰਘ ਢਿੱਲੋਂ ਸਾਨੂੰ ਸਾਰਿਆਂ ਨੂੰ ਸਾਂਭ ਰਹੇ ਨੇ, ਜੋ ਸਾਡੀ ਇਹ NGO ਨੂੰ ਚਲਾ ਰਹੇ ਨੇ, ਤੇ ਸਾਨੂੰ ਉਹਨਾਂ ਵੱਲੋਂ ਗੁੱਡ ਰਿਸਪੌਂਸ ਹੈ। ਕਿਤੇ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਸਾਡੀ ਇੱਕ ਕਾਲ ਤੇ ਸਾਰੇ ਪ੍ਰਬੰਧ ਹੁੰਦੇ ਨੇ।
ਕਿੰਨੇ ਟੀਮ ਦੇ ਵਿੱਚ ਮੈਂਬਰ ਨੇ ਤੇ ਕਿੰਨੇ ਹਮੇਸ਼ਾ ਤਿਆਰ ਰਹਿੰਦੇ ਨੇ ਕਿ ਕਦੋਂ ਵੀ ਕੋਈ ਫੋਨ ਹਾਦਸਾ ਆਉਂਦਾ ਹੈ ਜਾਂ ਫੋਨ ਆਉਂਦਾ ਹੈ ਤੇ ਉਸੇ ਵੇਲੇ ਚੱਲ ਜਾਣਾ?
ਸਾਡੀ ਟੀਮ ਦੇ ਵਿੱਚ ਟੋਟਲ 10 ਮੈਂਬਰ ਨੇ ਤੇ 10 ਦੇ 10 ਹੀ 24 ਆਵਰਸ ਜਿਹੜੇ ਆ ਰੈਡੀ ਰਹਿੰਦੇ ਆ। ਕਿਤੇ ਵੀ ਕੋਈ ਐਦਾਂ ਦੀ ਕਾਲ ਜਾਂ ਦੁਰਘਟਨਾ ਕਿਤੇ ਹੋ ਜਾਂਦੀ ਆ ਤੇ ਸਾਡੀ ਟੀਮ ਜਿਹੜੀ ਆ ਬਿਲਕੁਲ ਪ੍ਰੋਪਰ ਰੈਡੀ ਹੁੰਦੀ ਹੈ।
ਤਾਂ ਕਿਸੇ ਵੇਲੇ ਜਦੋਂ ਹਸਪਤਾਲਾਂ ਵਿੱਚ ਮਰੀਜ਼ ਲੈ ਕੇ ਜਾਂਦੇ, ਕੋਈ ਮੁਸ਼ਕਲ ਪਰੇਸ਼ਾਨੀ ਨਹੀਂ ਆਉਂਦੀ?
ਨਹੀਂ, ਆਪਣਾ ਮੇਨ ਵਰਕ ਜਿਹੜਾ ਰੈਸਕਿਊ ਦਾ ਵਾ, ਆਪਾਂ ਪੇਸ਼ੈਂਟ ਜਿਹੜਾ ਵਿਕਟਮ ਉਹਨੂੰ ਕੱਢ ਕੇ ਜਦੋਂ ਆਪਾਂ ਹਸਪੀਟਲ ਲੈ ਕੇ ਜਾਂਦੇ ਆ ਤੇ ਵਧੀਆ, ਸਾਨੂੰ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਕੋਈ ਆਉਂਦੀ। ਲੋਕ ਸਾਡੇ ਨਾਲ ਜਿਹੜਾ ਅਸੀਂ ਕਿਤੇ ਰਸਤਾ ਲੈਣ ਦੀ ਲੋੜ ਪੈਂਦੀ ਆ, ਕੋਆਪਰੇਟ ਵਧੀਆ ਸਾਡੇ ਨਾਲ ਕੋਆਪਰੇਟ ਕਰਦੇ ਆ ਕਿ ਸਾਨੂੰ ਹਸਪੀਟਲ ਪਹੁੰਚਣ ਤੱਕ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਉਂਦੀ।
ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਦਫ਼ਤਰ ਖੁੱਲ੍ਹਣਗੇ, ਹੋਰ ਵੀ ਜਿਹੜੀਆਂ ਗੱਡੀਆਂ ਸੇਵਾ ਦੇ ਵਿੱਚ ਹਾਜ਼ਰ ਹੋਣਗੀਆਂ?
ਹਾਂਜੀ, ਜ਼ਰੂਰ ਜੀ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਲੈ ਕੇ ਆਵਾਂਗੇ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਗਿਆ ਵਾਂ ਕਿ ਜਿਵੇਂ ਜਿਵੇਂ ਲੋਕ ਸਾਡੇ ਨਾਲ ਜੁੜ ਰਹੇ ਨੇ, ਲੋਕਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈ, ਉਵੇਂ ਉਵੇਂ ਅਸੀਂ ਆਪਣਾ ਜਿਹੜਾ ਪ੍ਰੋਜੈਕਟ ਹੈ ਪੂਰੇ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ।
ਤਾਂ ਅਖੀਰ ਦੇ ਵਿੱਚ ਕੀ ਮੈਸੇਜ ਰਹੇਗਾ ਲੋਕਾਂ ਨੂੰ ਨਸ਼ੇ ਬਾਰੇ, ਜਾਂ ਜਿਹੜਾ ਹਾਦਸਾ ਹੁੰਦਾ ਹੈ ਤਾਂ ਲਾਈਫ ਲਾਈਨ ਨੂੰ ਉਸੇ ਵੇਲੇ ਜਾਣਕਾਰੀ ਦਿੱਤੀ ਜਾਵੇ?
ਜ਼ਰੂਰ ਜੀ, ਸਾਡਾ ਮੈਸੇਜ ਇਹੀ ਹੁੰਦਾ ਕਿ ਵੱਧ ਤੋਂ ਵੱਧ ਜਦੋਂ ਰੋਡ ਐਕਸੀਡੈਂਟ ਹੁੰਦੇ, ਉਹਦਾ ਕਾਰਨ ਹੁੰਦਾ ਲਾਪਰਵਾਹੀ, ਨਸ਼ਾ ਜਾਂ ਡੂੰਘੀਆਂ ਸੋਚਾਂ ਦੇ ਵਿੱਚ ਚਲੇ ਜਾਣਾ। ਇਹ ਚੀਜ਼ਾਂ ਮੁੱਖ ਜਿਹੜਾ ਕਾਰਨ ਹੁੰਦੀਆਂ ਨੇ ਐਕਸੀਡੈਂਟ ਦੀਆਂ। ਸੋ ਸਾਡੀ ਸਾਰਿਆਂ ਨੂੰ ਇਹੋ ਹੀ ਅਪੀਲ ਆ ਕਿ ਜਦੋਂ ਤੁਸੀਂ ਡਰਾਈਵ ਕਰਦੇ ਜੇ, ਆਪਣਾ ਤੁਹਾਡਾ ਮਾਈਂਡ ਕਲੀਅਰ ਹੋਣਾ ਚਾਹੀਦਾ, ਤੁਹਾਡਾ ਫੋਕਸ ਜਿਹੜਾ ਵਾ ਡਰਾਈਵ ਦੇ ਵਿੱਚ ਹੋਣਾ ਚਾਹੀਦਾ ਵਾ। ਤੁਸੀਂ ਜਿਹੜੀ ਆ ਨਸ਼ਾ ਪੱਤਾ ਕਰਕੇ ਗੱਡੀ ਨਾ ਚਲਾਓ ਤੇ ਜਿਹੜੇ ਰੂਲ ਰੈਗੂਲੇਸ਼ਨ ਉਹਨਾਂ ਨੂੰ ਫੋਲੋ ਕਰੋ ਤਾਂ ਕਿ ਤੁਹਾਡੀਆਂ ਕੀਮਤੀ ਜਿਹੜੀਆਂ ਜਾਨਾਂ ਪਰਮਾਤਮਾ ਤੁਹਾਨੂੰ ਬਖਸ਼ੀਆਂ, ਉਹ ਸੁਰੱਖਿਅਤ ਰਹਿਣ। ਧੰਨਵਾਦ ਜੀ।
ਤਾਂ ਉਹਨਾਂ ਨੇ ਦੱਸਿਆ ਹੈ ਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ ਨਾ ਤੇ ਅੱਖਾਂ ਦੇ ਸਾਹਮਣੇ ਕੋਈ ਜੀ ਇਸ ਜਹਾਨ ਤੋਂ ਚਲੇ ਜਾਂਦਾ ਹੈ ਤਾਂ ਫਿਰ ਜਿਹੜਾ ਮਨ ਨੂੰ ਬੜਾ ਦੁੱਖ ਹੁੰਦਾ ਹੈ। ਉਹਨਾਂ ਨੇ ਵੀ ਦੱਸਿਆ ਕਿ ਇਸੇ ਤਰ੍ਹਾਂ ਹਾਦਸਾ ਉਹ ਵੀਰ ਦੀ ਜ਼ਿੰਦਗੀ ਵਿੱਚ ਵਾਪਰਿਆ, ਤਾਂ ਜਿਸ ਕਾਰਨ ਉਹਨਾਂ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਪੰਜਾਬ ਵਿੱਚ ਵੀ ਲੋਕਾਂ ਦੀ ਸੇਵਾ ਕੀਤੀ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।